ਕਰੀਏ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ ਇਲਾਕੇ ਵਿੱਚ GARIB DA MUH,GURU ਸੰਸਥਾ ਅਜਨੋਹਾ 2018 ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਵਰਸਾਏ ਗਏ ਬਾਬਾ ਜਗ ਜੱਦੀ ਪਿੰਡ ਨਰੂੜ ਵਿਖੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਚਲਾਈ ਜਾ ਰਹੀ ਹੈ। NRI ਸੰਗਤਾਂ ਦੀ ਮਦਦ ਅਤੇ ਸੰਸਥਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਮੁਫਤ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਦੇ ਗੁਰਦੁਆਰਾ ਵਿਖੇ ਖੜ੍ਹੇ ਹਾਂ ਜੀ, ਜਿੱਥੇ ਕਿ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਹੈ। ਸੰਗਤਾਂ ਨੂੰ ਬੇਨਤੀ ਵੱਧ ਵਧਾ ਕੇ ਕੈਂਪਾਂ ਦਾ ਲਾਹਾ ਜ਼ਰੂਰ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਲਦੇ ਰਹਿਣ ਨਿਸ਼ਾਨ ਪੰਥ ਮਹਾਰਾਜ ਦੇ। ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਦੇ ਗੁਰਦੁਆਰਾ ਸਾਹਿਬ ਵਿਖੇ ਮੁਫਤ ਮੈਡੀਕਲ ਕੈਂਪ ਚੱਲ ਰਿਹਾ ਜੀ, ਜਿੱਥੇ ਕਿ ਡਾਕਟਰਾਂ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕਰਕੇ ਫ੍ਰੀ ਵੀ ਦਵਾਈ ਦਿੱਤੀਆਂ ਜਾ ਰਹੀਆਂ ਨੇ ਜੀ। ਹੜ੍ਹ ਪੀੜਤ ਇਲਾਕਿਆਂ ਵਿੱਚ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ NRI ਸੰਗਤਾਂ ਦੀ ਮਦਦ ਨਾਲ GARIB DA MUH,GURU ਸੰਸਥਾ ਅਜਨੋਹਾ ਵੱਲੋਂ ਕੈਂਪ ਚੱਲ ਰਹੇ ਨੇ ਜੀ।
ਆਹੋ, ਹੁਣੇ ਫਿਰ ਉਹਨਾਂ ਦਵਾਈਆਂ ਦੇਣੀਆਂ ਨਾ।
ਸਭ ਤੋਂ ਪਹਿਲਾਂ OPD slip ਵਿੱਚ ਨਾਂ, ਪਿੰਡ, ਤਰੀਕ, ਸੀਰੀਅਲ ਨੰਬਰ ਪਾਇਆ ਜਾ ਰਿਹਾ। ਉਸ ਤੋਂ ਬਾਅਦ OPD register ਵਿੱਚ ਐਂਟਰੀ ਕੀਤੀ ਜਾ ਰਹੀ ਹੈ ਤੇ ਉਹਦੇ ਮੁਤਾਬਕ ਚੈੱਕਅਪ ਕਰਕੇ ਫਿਰ ਦਵਾਈ ਦਿੱਤੀ ਜਾ ਰਹੀ ਹੈ ਮਰੀਜ਼ਾਂ ਨੂੰ। ਕੈਂਪਾਂ ਦਾ ਵੱਧ ਤੋਂ ਵੱਧ ਸੰਗਤਾਂ ਲਾਹਾ ਲੈ ਰਹੀਆਂ ਜੀ।
ਤਕਲੀਫ ਕੀ ਹੈ, ਪ੍ਰੋਬਲਮ ਕੀ ਹੈ? ਤਕਲੀਫਾਂ ਬੜੀਆਂ ਗੈਸ ਤੇ ਕਬਜ਼ ਬਹੁਤ ਜ਼ਿਆਦਾ ਸੀ। ਇੱਕ ਮੈਨੂੰ ਹਾਰਟ ਦਾ ਉਦਾਂ ਨੁਕਸ ਦਰਦ ਹੁੰਦਾ। ਹਾਰਟ ਦੀ ਦਵਾਈ ਖਾਂਦੇ ਹੋ ਤੇ ਲੱਗੀ ਹੋਣੀ?
ਪਿੰਡ ਠੰਡਲ ਤੋਂ ਕੁਲਵਿੰਦਰ ਸਿੰਘ ਜੀ ਵੀ ਸੇਵਾ ਕਰਨ ਪਹੁੰਚੇ ਹੋਏ, ਧੰਨਵਾਦ ਕਰਦੇ ਇਹਨਾਂ ਦਾ ਜੀ ਵੀ। ਡਾਕਟਰ ਸੁਲਤਾਨ ਸਿੰਘ ਜੀ ਖਾਲਸਾ ਸੇਵਾ ਨਿਭਾ ਰਹੇ ਨੇ ਤੇ ਡਾਕਟਰ ਬਲਦੇਵ ਸਿੰਘ ਜੀ ਪਿੰਡ ਕਲਰਾ ਆਰਮੀ ਮੈਡੀਕਲ ਤੋਂ ਸੂਬੇਦਾਰੀ ਪੈਨਸ਼ਨ ਆਏ ਹੋਏ ਨੇ ਜੀ, ਉਹ ਵੀ ਸੇਵਾਵਾਂ ਨਿਭਾ ਰਹੇ ਨੇ ਜੀ।